ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਤਰੱਕੀ ਦੇਵੇ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪਿਓਰ SRD digital printed suit, ਜਾਣੀ ਕਿ ਟਾਈ ਡਾਈ ਦੇ ਪਿਓਰ ਬ੍ਰਾਂਡ।
ਕਹਿਣ ਦਾ ਭਾਵ ਜੀ, ਗਰਮੀ ਵਾਲੇ ਸੂਟ ਸਟਾਰਟ ਹੋ ਚੁੱਕੇ ਆ ਜੀ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਆਪਣੇ ਚੈਨਲ ਨੂੰ ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ।
ਤੇ ਨਾਲੇ ਜਿਨ੍ਹਾਂ ਨੇ ਕੋਈ ਸਰਦੀ ਵਾਲੇ ਕੱਪੜੇ ਲੈਣੇ ਹੋਣ ਤਾਂ ਆਪਣੇ ਕੋਲੇ ਥੋੜੇ ਸਰਦੀ ਵਾਲੇ ਜਿਵੇਂ ਪਏ ਆ ਜੀ, ਇੰਨੇ ਕੁ ਹੈਗੇ ਆ ਵੀ ਜਾਣੀ ਕਿ 10-15 ਕੁ ਸੂਟ ਆਪਣੇ ਕੋਲੇ ਸਰਦੀ ਵਾਲੇ ਪਏ ਆ, ਜੇ ਕਿਸੇ ਨੇ ਲੈਣੇ ਹੋਣ। ਤੇ ਉਹ ਡਿਸਕਾਊਂਟ ਤੇ ਚੱਲ ਰਹੇ ਹੋ, ਆਪਾਂ ਨੂੰ ਤੁਸੀਂ ਪਰਸਨਲ ਮੈਸੇਜ ਕਰ ਸਕਦੇ ਹੋ, ਵੀਡੀਓ ਨਹੀਂ ਹੁਣ ਆਪਾਂ ਪਾਉਂਦੇ।
ਡਿਸਕਾਊਂਟ ਤੇ ਮਿਲਣਗੇ ਵੀ।
ਤੇ ਇਹ ਹੈ ਜੀ ਜਿਹੜੀ ਇਹ ਡਿਜੀਟਲ ਪ੍ਰਿੰਟਡ ਹੈ ਜੀ, SRD cotton ਦਾ ਪਿਓਰ ਬ੍ਰਾਂਡਡ ਦਾ ਸੂਟ ਹੈ, ਇਹ ਆਲ ਓਵਰ ਸੂਟ ਰਹਿਣ ਵਾਲਾ ਜੀ।
ਇਹ ਗ੍ਰੀਨ ਜਿਹਾ ਆਹ ਕਲਰ ਹੈ ਜੀ, ਗ੍ਰੀਨ ਜਿਹਾ ਇਹ।
ਆਹ ਦੇਖੋ ਜੀ, ਪਿਓਰ ਕਾਟਨ ਹੈ ਜੀ, ਕੋਈ ਇਹਦੇ ਥੱਲੇ ਲਾਈਨਿੰਗ ਨਹੀਂ ਲੱਗਦੀ। ਪੂਰਾ 5 ਮੀਟਰ ਦਾ ਇਹ ਸੂਟ ਹੈ ਤੇ ਨਾਲ ਰਹਿਣ ਵਾਲੀ ਇਹਦੇ ਪੂਰੀ ਵਧੀਆ ਮਸਲੀਨ ਦੀ ਚੁੰਨੀ। ਜਿਹੜੀ ਇਹਦੇ ਨਾਲ ਮਸਲੀਨ ਦੀ ਚੁੰਨੀ ਲੱਗੀ ਹੋਈ, ਘੱਟੋ ਘੱਟ ਇਹ ਚੁੰਨੀ ਹੈਗੀ ਆ 600-650 ਵਾਲੀ ਚੁੰਨੀ, ਤੇ ਚੁੰਨੀਆਂ ਤੇ ਪੀਕੋ ਕੀਤੀ ਹੋਊਗੀ। ਆਹ ਲਓ ਜੀ, ਬਹੁਤ ਵਧੀਆ ਇਹ ਆਪਣੇ ਕੋਲੇ ਪਹਿਲੀ ਵਾਰ ਕੱਪੜਾ ਆਇਆ, ਨਵਾਂ ਡਿਜ਼ਾਈਨ ਆ ਜੀ। ਟਾਈ ਡਾਈ ਦਾ ਸੂਟ ਹੈ ਤੇ ਨਾਲ ਰਹਿਣ ਵਾਲੀ ਆ ਬ੍ਰਾਂਡਡ ਪੂਰੀ ਵਧੀਆ ਟੌਪ ਦੀ ਮਸਲੀਨ ਦੀ ਚੁੰਨੀ ਹੈ ਜੀ, ਕਾਟਨ ਦਾ ਸੂਟ ਹੈ। ਆਹ ਲਓ ਜੀ, 2.5 ਮੀਟਰ ਦੀ ਕੱਟ ਵਾਲੀ ਚੁੰਨੀ ਹੈ। ਆਹ ਲਓ ਜੀ, ਹਾਂ, ਤੇ ਕੀਮਤ ਰਹਿਣ ਵਾਲੀ ਹੈ ਜੀ 950 ਰੁਪਏ ਤੇ ਸ਼ਿਪਿੰਗ ਇਹਦੀ ਅਲੱਗ ਹੈ ਜੀ 65 ਰੁਪਏ।
ਚੁੰਨੀ ਬਹੁਤ ਡਬਲ ਨਾ।
ਸ਼ਿਪਿੰਗ ਸਾਡੀ ਅਲੱਗ ਹੁੰਦੀ ਹੈ ਜੀ, ਵਿੱਚ ਅਸੀਂ ਕਦੇ ਐਡ ਨਹੀਂ ਕੀਤੀ।
ਗਰਮੀ ਦਾ ਫਸਟ ਲੋਟ ਸਟਾਰਟ ਹੋ ਚੁੱਕਿਆ ਆਪਣੇ ਕੋਲੇ।
ਇਹ ਆਲ ਓਵਰ ਸੂਟ ਰਹਿਣਗੇ ਜੀ।
ਇਹ ਪਿਛਲੀ ਵਾਰ ਨਾ ਕਸਟਮਰ ਕਹਿੰਦੇ ਸੀ ਕਿ ਟਾਈ ਡਾਈ ਜੀ, ਟਾਈ ਡਾਈ ਕਰ ਰਹੇ ਸੀਗੇ। ਐਤਕੀਂ ਵਾਰ ਆਪਾਂ ਸੂਟ ਹੀ ਮੰਗਵਾ ਲਏ ਟਾਈ ਡਾਈ ਦੇ, ਕੱਟ ਪੀਸ ਛੱਡ ਕੇ। ਕੱਟ ਪੀਸ ਵੀ ਆਉਣਗੇ ਜੀ, ਪਰ ਆਪਾਂ ਕੇਰਾਂ ਤੁਹਾਨੂੰ ਸੂਟ ਜਿਹੜੇ ਹਾਈ ਕੁਆਲਿਟੀ ਆ ਉਹ ਆਪਾਂ ਸੂਟ ਮੰਗਵਾਏ ਟਾਈ ਡਾਈ ਦੇ।
5 ਮੀਟਰ ਦੀ ਇਹ ਕੱਟ ਰਹਿਣ ਵਾਲੀ ਹੈ ਜੀ SRD। ਬਹੁਤ ਪਾਉਣ 'ਚ ਇਹ ਸੌਫਟ ਕਾਟਨ ਹੈ ਜੀ, ਹਾਂ, ਲੜਨ ਚੁਭਣ ਵਾਲੀ ਕਾਟਨ ਨਹੀਂ ਹੈਗੀ ਜੀ।
ਵਰਤੀ ਹੋਈ ਕਾਟਨ ਹੈ ਜੀ,
ਆ ਗਈ ਜੀ ਪਿੰਕ ਤੇ ਬਲੈਕ, ਨੀਚੇ ਵਾਲੀ ਆ ਗਈ ਸੀ ਜੀ ਰਾਇਲ ਬਲੂ ਤੇ ਪੈਰਟ। ਆ ਲਓ ਜੀ,
ਨਿਓਨ ਵੀ ਕਹਿ ਸਕਦੇ ਉਹਨੂੰ, ਜਿਹੜਾ ਨਿਓਨ ਕਲਰ ਆ।
ਆ ਦੇਖੋ ਜੀ, ਇਹ ਸਾਰੇ ਜੀ ਡਿਜੀਟਲ ਪ੍ਰਿੰਟ ਰਹਿਣਗੇ। SRD brand ਦਾ ਇਹ ਕੱਪੜਾ ਹੈ ਜੀ ਤੇ ਚੁੰਨੀਆਂ ਤੇ ਇਹਦੀਆਂ ਪਿਓਰ ਮਸਲੀਨ ਦੀਆਂ ਲੱਗੀਆਂ ਹੋਈਆਂ, ਜਿਹੜੀਆਂ ਕਿ ਮਾਰਕੀਟ ਚੋਂ ਜੇ ਆਪਾਂ ਤੁਸੀਂ ਖਰੀਦੋਗੇ ਤਾਂ 600-650 ਦੀ ਮਿਲੂ ਤੁਹਾਨੂੰ ਪਲੇਨ ਚੁੰਨੀ। ਬਹੁਤ ਵਧੀਆ ਇਹਦੇ ਨਾਲ ਲੱਗੀ ਹੋਈ ਹੈ ਜੀ ਚੁੰਨੀ।
ਤੇ ਉਹੀ ਕਰਾ ਕੇ ਜਿਹੜੇ ਆਪਣਾ ਡਾਈ ਡੂਈ ਆ, ਇਹੋ ਜਿਹੀ ਡਾਈ ਡੂਈ ਕਰਾ ਕੇ ਸਮਝ ਲਓ ਕਿ 700-800 ਦੇ ਇਕੱਲੀ ਚੁੰਨੀ ਦੇ ਰੇਟ 'ਤੇ ਤੁਹਾਨੂੰ ਸਾਰਾ ਸੂਟ ਮਿਲੀ ਜਾਂਦਾ।
ਹਲੋ ਜੀ, ਓਨਲੀ 950 ਦਾ ਸੂਟ ਹੈ ਜੀ। ਤੁਸੀਂ ਡਿਊਟੀ ਤੇ ਪਾਉਣਾ, ਤੁਸੀਂ ਰੂਟੀਨ 'ਚ ਪਾਉਣਾ, ਤੇ ਰੂਟੀਨ 'ਚ ਤੁਸੀਂ ਕੰਮ ਕਰਦੇ ਹੋ ਤਾਂ ਬਹੁਤ ਸੋਹਣੀਆਂ ਚੀਜ਼ਾਂ ਜੀ ਇਹ।
ਕਹਿਣ ਦਾ ਭਾਵ ਜੀ ਤੁਸੀਂ ਕਿਤੇ ਮਰਜ਼ੀ ਪਾ ਸਕਦੇ ਹੋ, ਆਲ ਰਾਊਂਡਰ ਸੂਟ ਹੈ ਜੀ ਇਹ।
ਇਹ ਚੀਜ਼ਾਂ ਤੁਹਾਨੂੰ ਨਾ ਜੀ ਹਜੇ ਮਾਰਕੀਟ 'ਚੋਂ ਨਹੀਂ ਮਿਲਣਗੀਆਂ, ਕਿਉਂਕਿ ਇਹ ਕੱਪੜਾ ਕੇਰਾਂ ਆਪਣੇ ਕੋਲ ਹੀ ਆਇਆ ਜੀ, ਡਾਈ ਹੋਇਆ ਹਵਾਇਆ ਆਇਆ। ਪਿਓਰ SRD brand ਦਾ ਕੱਪੜਾ ਇਹ ਜੀ, ਪਿਓਰ ਕਾਟਨ ਹੈ ਜੀ, 100% ਕਾਟਨ ਹੈ ਜੀ ਇਹ। ਆ ਲਓ ਜੀ, ਰੰਗ ਦੇਖੋ ਤੁਸੀਂ ਜੀ ਕਿੱਡੇ ਕਿਊਟ ਆ ਜੀ। ਇਹਦਾ ਜਿਹੜਾ ਕੱਪੜਾ ਨਾ ਜੀ, ਕੱਪੜੇ ਦੇ ਵਿੱਚ ਹਲਕੀ ਵਿੱਚ ਡੱਬੀ ਬਣੀ ਹੋਈ ਹੈ। ਆ ਦਿਖਾਈ ਦੀਪੂ, ਹਲਕੀ ਡੱਬੀ ਬਣੀ ਹੈ ਕਾਟਨ 'ਚ ਜੀ।
ਟੇਬੀ ਵਾਂਗੂ।
ਹਾਂ, ਡੱਬੀ ਬਣੀ ਹੋਈ ਹੈ ਕਾਟਨ 'ਚ, ਡੱਬੀ ਦੇ ਉੱਤੇ ਇਹ ਟਾਈ ਡਾਈ ਦਾ ਪ੍ਰਿੰਟ ਹੈ ਤੇ ਚੁੰਨੀਆਂ ਤਾਂ ਬਾਕਮਾਲ ਹੈ ਜੀ। ਪੂਰੀ ਬ੍ਰਾਂਡ ਦੀ ਚੁੰਨੀ ਲੱਗੀ ਹੋਈ ਹੈ ਜੀ, ਨਾਲ ਬ੍ਰਾਂਡ ਦੀ ਕਾਟਨ ਆ। ਓਨਲੀ 950। ਆਪਣੇ ਵਾਲੇ ਰੇਟ ਤੁਹਾਨੂੰ ਕੋਈ ਨਹੀਂ ਦੇ ਸਕਦਾ ਜੀ। ਜੇ ਮਾਰਕੀਟ 'ਚੋਂ ਖਰੀਦੋਗੇ ਇਹੀ ਸੂਟ ਤੁਹਾਨੂੰ 1200 1250 ਦਾ ਮਿਲੂਗਾ। ਆ ਲਓ ਜੀ, ਚੁੰਨੀਆਂ ਵੀ ਇਹ ਨਹੀਂ ਹੈਗਾ ਵੀ ਦੇਸੀ ਜੀਆਂ ਲੱਗੀਆਂ, ਬਹੁਤ ਵਧੀਆ ਚੁੰਨੀਆਂ ਲੱਗੀਆਂ।
ਤੁਹਾਨੂੰ ਦੱਸੀ ਜਾਣਾ ਜੀ, DSR ਨਾ ਕੱਪੜਾ,
DSR।
DSR ਦਾ ਹੀ ਕੱਪੜਾ ਪਿਛਲੀ ਵਾਰ ਵੀ ਵੇਚਿਆ ਜੀ ਕਸਟਮਰ ਦਾ, ਕਸਟਮਰਾਂ ਦਾ ਬਹੁਤ ਤਕੜਾ ਰਿਸਪੌਂਸ ਰਿਹਾ ਸੂਟ ਨੂੰ ਜੀ, ਕੱਪੜੇ ਨੂੰ।
ਵੀ ਮੈਂ ਤਾਂ ਕੈਪਸੂਲਾਂ ਦੇ ਨਾਮ ਬੋਲੀ ਜਾਂਦੀ ਹਾਂ। ਇਹ ਕੱਪੜਾ ਹੈਗਾ ਜੀ SRD,
SRD ਬਣਾ ਰਿਹਾ ਸਾ, SRD sorry, DSR ਕਹਿ ਗਿਆ ਸੀ,
DS ਕਹਿ ਗਏ ਜੀ। SRD brand ਦਾ ਇਹ ਕੱਪੜਾ ਹੈ ਜੀ। ਨਾਂ ਹੀ ਬੜੇ ਆਉਂਦੇ ਆ ਜੀ, ਕੀ ਕਰੇ ਬੰਦਾ, ਕਨਫਿਊਜ਼ ਹੋ ਜਾਂਦਾ ਇਹਨਾਂ 'ਚ।
SRD ਦੇ। ਮੈਂ ਨਾ ਧਿਆਨ ਦਿੱਤੇ ਨਹੀਂ, ਮੈਂ ਮੰਮੀ ਦੇ ਮਗਰ ਹੀ ਬੋਲੀ ਗਈ।
ਮੈਂ ਤਾਂ ਆਪ ਇਹਨੂੰ ਭੁੱਲ ਜਾਂਦੀ ਹਾਂ ਭਰਾਵਾ, ਨਾਮ ਹੀ ਬਾਹਲੇ ਆ ਕੱਪੜਿਆਂ ਦੇ, ਬੰਦਾ ਕੀ ਕਰੂਗਾ। ਆ ਗਿਆ ਜੀ ਦਾ ਲਾਸਟ ਸੂਟ, SRD brand ਦਾ ਡਿਜੀਟਲ ਸੂਟ ਹੈ ਜੀ। ਸਾਰੇ ਤੇ ਤੁਹਾਨੂੰ ਬਕਾਇਦਾ ਮੋਹਰਾਂ ਮਿਲਣਗੀਆਂ, ਪਿਓਰ ਕਾਟਨ ਹੈ, ਵਿੱਚ ਹਲਕੀ ਡੱਬੀ ਬਣੀ ਹੋਈ ਹੈ ਤੇ ਉੱਤੇ ਹੈ ਜੀ ਇਹਦੇ ਟਾਈ ਡਾਈ ਦਾ ਜਾਣੀ ਕਿ ਡਿਜੀਟਲ ਪ੍ਰਿੰਟ ਆ ਜੀ। ਜੇ ਤੁਸੀਂ ਟਾਈ ਡਾਈ ਦਾ ਸੂਟ ਕਰਵਾਓ ਤਾਂ ਅਸੀਂ ਇੱਕ ਆਪਾਂ ਤਾਂ 100 ਰੁਪਏ ਮੀਟਰ ਲਿਆ ਸੀ ਉਹਦਾ, ਹਨਾ? 100 ਰੁਪਏ ਮੀਟਰ ਸਾਥੋਂ ਡਾਈ ਲਿਆ ਸੀ ਜੀ, ਮੀਟਰ ਦੇ ਹਿਸਾਬ ਨਾਲ।
ਡਾਈ ਕੁਛ ਕਸਟਮਰ ਕਹਿਣਗੇ ਇੰਨਾ ਮਹਿੰਗਾ ਕਿਵੇਂ, ਕਿਉਂਕਿ ਜਿਹੜਾ ਆਪਾਂ ਕਲਰ ਕਰਵਾਉਂਦੇ ਆ ਉਹ ਪਰਮਾਨੈਂਟਲੀ ਕਰਾਉਣੇ ਹੁੰਦੇ ਆ ਜੀ, ਤੇ ਕਸਟਮਰ
ਆਪਾਂ ਕੱਪੜਾ ਨਹੀਂ, ਕੈਮੀਕਲ ਵਾਲਾ ਰੰਗ ਕਰਾਉਣੇ ਆ ਜੀ, ਜਿਹੜਾ ਖਰਾਬ ਨਹੀਂ ਹੁੰਦਾ, ਨਿਕਲਦਾ।
ਪਰਮਾਨੈਂਟ ਕਲਰ ਹੀ ਆ ਜਾਂਦਾ ਉਹ, ਜਿਹੜਾ ਆਪਾਂ ਉਹ ਨਹੀਂ ਛੱਡਦਾ।
ਹਾਂ, ਆਹ ਕੰਪਨੀਆਂ ਦੇ ਕਰੇ ਆਏ ਆ ਜੀ। 2.5-2.5 ਮੀਟਰ ਦੀਆਂ ਚੁੰਨੀਆਂ ਜੀ, ਡਿਜੀਟਲ ਪ੍ਰਿੰਟ ਬ੍ਰਾਂਡ ਦੇ ਸੂਟ ਤੁਹਾਨੂੰ ਓਨਲੀ 950 ਦੇ। ਆਹ ਚੱਲ ਪਿਆ ਜੀ ਆਪਣਾ ਦੂਸਰਾ ਡਿਜ਼ਾਈਨ। ਆਪਾਂ ਤੁਹਾਨੂੰ ਦੋ ਡਿਜ਼ਾਈਨ ਦਿਖਾ ਰਹੇ ਹਾਂ। ਬਹੁਤ ਵਧੀਆ ਇਹ ਕਾਟਨ ਹੈ ਜੀ, ਦੇਖੋ ਸਾਰਿਆਂ ਤੇ ਮੋਹਰਾਂ ਲੱਗੀਆਂ ਹੋਈਆਂ। ਆਹ ਲਓ ਜੀ, ਸਾਰਿਆਂ ਨਾਲ ਰਹਿਣਗੀਆਂ ਜੀ ਬ੍ਰਾਂਡ ਦੀਆਂ ਮਸਲੀਨ ਦੀਆਂ ਚੁੰਨੀਆਂ, ਬਹੁਤ ਵਧੀਆ ਚੁੰਨੀਆਂ ਰਹਿਣਗੀਆਂ ਜੀ। ਆਹ ਲਓ ਜੀ, ਤੁਸੀਂ ਕਹੋਗੇ ਅੱਜ ਤਿਆਰ ਹੋਈ ਬੈਠੀ ਹੈ ਜੀ, ਅਸੀਂ ਵਿਆਹ ਜਾਣਾ।
ਸਾਡੇ ਮੌੜ ਮੰਡੀ ਪੈਲਸ 'ਚ ਹੀ ਹੈ ਵਿਆਹ ਤਾਂ ਜੀ, ਇਸੇ ਕਰਕੇ ਤਿਆਰ ਹੋ ਕੇ ਮੈਂ ਜਦੋਂ ਪਾਠ ਕਰਦੀ ਸੀ ਫਿਰ ਉਹਦੀ ਤਿਆਰ ਹੋ ਗਈ। ਆ ਲਓ ਜੀ, ਇਹ ਵੀ ਸਾਰੇ ਆਲ ਓਵਰ ਸੂਟ ਰਹਿਣ ਵਾਲੇ ਆ ਜੀ ਤੇ ਚੁੰਨੀਆਂ ਵੀ ਇਹਦੀਆਂ ਬਹੁਤ ਵਧੀਆ। ਤੁਸੀਂ ਮੰਮੀਆਂ ਨੂੰ ਭੇਜੋ, ਆਪਣੇ ਲਈ ਬਣਾਓ, ਕਿਉਂਕਿ ਜਿਹੜਾ ਆਲ ਓਵਰ ਸੂਟ ਹੁੰਦਾ ਜੀ, ਇਹ ਸਦਾਬਹਾਰ ਸੂਟ ਹੁੰਦਾ। ਆ ਲਓ ਜੀ, ਬ੍ਰਾਂਡ ਦੀਆਂ ਮਸਲੀਨ ਦੀਆਂ ਚੁੰਨੀਆਂ ਲੱਗੀਆਂ ਹੋਈਆਂ ਜੀ, ਕੋਈ ਦੇਸੀ ਮਾਲ ਨਹੀਂ ਲੱਗਿਆ ਇਹਨਾਂ ਨਾਲ।
ਉਹ ਦੇਖ ਲਿਆ।
ਆ ਲਓ ਜੀ, 950, ਮਾਰਕੀਟ 'ਚ ਤੁਹਾਨੂੰ 1200-1300 ਤੇ ਮਿਲੂਗਾ ਜੀ। ਆ ਲਓ ਜੀ, ਆਪਾਂ ਦੇ ਰਹੇ ਹਾਂ ਸਿਰਫ ਤੇ ਸਿਰਫ 950 ਦਾ। ਇਹ ਪਹਿਲਾ ਕਲਰ ਆ ਗਿਆ ਜੀ। ਕਲਰਾਂ ਦੀ ਜਿਹਨੇ ਵੀ ਸੂਟ ਜਿਹੜਾ ਲੈਣਾ, ਉਹਦੀ ਫੋਟੋ ਪਾ ਕੇ ਮੰਗ ਸਕਦੇ ਹੋ ਤੁਸੀਂ। ਸਾਨੂੰ ਪਤਾ ਜੀ ਜਿਹੜੀਆਂ ਚੀਜ਼ਾਂ ਅਸੀਂ ਵੇਚਦੇ ਵੀ ਬਾਜ਼ਾਰ 'ਚ ਕੀ ਰੇਟ ਮਿਲਦੀਆਂ। ਸਾਡਾ ਬਾਜ਼ਾਰ ਨਾਲੋਂ ਸਾਡਾ ਜੀ 250-300 ਰੁਪਏ ਰੇਟ ਘੱਟ ਹੁੰਦਾ, ਕਿਉਂਕਿ ਅਸੀਂ ਘਰੇ ਕੰਮ ਕਰਦੇ ਹਾਂ ਜੀ।
ਉਹੀ ਗੱਲ, ਜੇ ਕੋਈ ਬੰਦਾ ਬਾਜ਼ਾਰ ਜਾਂਦਾ ਵੀ ਜੀ, ਜਿਹੜਾ ਬਾਜ਼ਾਰ 'ਚ ਰਹਿੰਦਾ ਜੀ ਉਹਦਾ 50 ਰੁਪਈਏ ਦਾ ਤੇਲ ਮੰਨ ਲਓ ਜੀ, ਅਤੇ 65 ਰੁਪਈਏ 'ਚ ਆਪਾਂ ਡਿਲੀਵਰੀ ਕਰ ਦਿੰਦੇ ਅਗਲੇ ਪਹੁੰਚ ਕਰ ਦਿੰਦੇ ਘਰ ਤੱਕ।
ਘਰੇ ਬੈਠੇ ਬੰਦੇ ਨੂੰ ਚੀਜ਼ ਮਿਲਣੀ ਬਹੁਤ ਵਧੀਆ ਗੱਲ ਹੁੰਦੀ ਆ। ਜਿਹੜਾ ਭਕਾਈ ਕਰਦਾ ਉਹਨੂੰ ਪੁੱਛ ਕੇ ਦੇਖੋ। ਆ ਲਓ ਜੀ, ਬਹੁਤ ਸੋਹਣੇ ਡਿਜ਼ਾਈਨ ਆ ਜੀ। ਇਹ ਨਵੇਂ ਡਿਜ਼ਾਈਨ ਆਏ ਆ, ਬਿਲਕੁਲ ਨਿਊ ਹੈ, ਪਾਏ ਮਤਲਬ ਉੱਪਰੇ ਨਹੀਂ ਲੱਗਦੇ ਵੀ ਇੰਨੀ ਸੋਹਣੀ ਡਿਜ਼ਾਈਨਿੰਗ ਹੈ। ਆ ਲਓ ਜੀ, ਚੁੰਨੀਆਂ 2.5-2.5 ਮੀਟਰ ਦੀਆਂ ਖੁੱਲੀਆਂ ਖੁੱਲ੍ਹੀਆਂ।
ਕਿਉਂਕਿ ਇਹਨੂੰ ਇੱਕ ਗੱਲ ਹੋਰ ਦੱਸੀ ਨਾ ਜੀ, ਨਵੇਂ ਡਿਜ਼ਾਈਨ ਹੀ ਆਏ ਮਾਰਕੀਟ 'ਚ।
ਆ ਲਓ ਜੀ, ਸਾਰਾ ਨਾਲ ਮਸਲੀਨ ਦੀਆਂ ਚੁੰਨੀਆਂ ਰਹਿਣ ਵਾਲੀਆਂ ਜੀ।
ਐਂ ਵੀ ਨਹੀਂ ਪਤਾ ਹਜੇ ਅੱਧੇ ਦੁਕਾਨਾਂ ਨੇ ਨਾ ਖੋਲ੍ਹੇ ਹੋਣ ਕੱਪੜੇ ਸਰ ਉਹਦੇ ਗਰਮੀ ਵਾਲੇ ਜੀ, ਕਿਉਂਕਿ ਅਗਲੇ ਪਹਿਲਾਂ ਤਾਂ ਦੁਕਾਨਦਾਰ ਨੂੰ ਇਹੀ ਹੁੰਦਾ ਜੀ ਕਿ ਅਸੀਂ ਪਹਿਲਾਂ ਸਰਦੀ ਵਾਲਾ ਮਾਲ ਕੱਢ ਕੇ ਗਰਮੀ ਵਾਲਾ ਹਜੇ ਨਾ ਲਾਈਏ।
ਸਾਡੇ ਕੋਲੇ ਸਰਦੀਆਂ ਵਾਲਾ ਥੋੜ੍ਹਾ ਜਿਹਾ ਰਹਿ ਗਿਆ ਜੀ।
ਆਪਾਂ ਸਰਦੀਆਂ ਵਾਲਾ ਮਾਲ ਕੱਢ ਕੇ ਗਰਮੀ ਵਾਲਾ ਲਾਤਾ ਜੀ।
ਜੇ ਕਿਸੇ ਨੇ ਸੂਟ ਲੈਣਾ ਹੋਵੇ ਸਰਦੀ ਵਾਲਾ ਤਾਂ ਸਾਥੋਂ ਫੋਟੋ ਪਵਾ ਸਕਦੇ ਹੋ ਤੁਸੀਂ ਪਰਸਨਲੀ, ਕਿਉਂਕਿ ਵੀਡੀਓ ਨਹੀਂ ਹੁਣ ਪਾਵਾਂਗੇ ਜੀ, ਸੂਟ ਹੀ ਥੋੜ੍ਹੇ ਰਹਿ ਗਏ। ਸਟਾਲ ਸੂਟ ਤਾਂ ਸਾਰੇ ਤਿੰਨ ਰਹਿ ਗਏ ਸਾਡੇ ਕੋਲ।
ਆਹ ਦੇਖੋ ਨਵਾਂ ਕਲਰ ਜਿਹਾ,
ਆਹ ਪਰਪਲ ਟਾਈਪ ਜੇ ਤੇ ਜੀ ਕਿੱਡਾ
ਡਾਰਕ ਲਾਈਟ ਪਰਪਲ ਜਿਹਾ ਕਲਰ ਆਈ ਹੈ।
ਕਿੱਡਾ ਸੋਹਣਾ ਕਲਰ ਹੈ ਜੀ, ਤੁਸੀਂ ਦੇਖੋ, ਬਾ ਕਮਾਲ ਬਾਤ ਹੈ ਜੀ। ਤੇ ਚੁੰਨੀਆਂ ਸਾਰਿਆਂ ਨਾਲ ਮਸਲੀਨ ਦੀਆਂ ਟੌਪ ਦੀਆਂ ਜੀ।
ਤੁਹਾਨੂੰ ਦੱਸਿਆ ਨਾ, ਦੁਪੱਟੇ ਦੇ ਰੇਟ 'ਚ ਸਾਰਾ ਸੂਟ ਮਿਲੀ ਜਾਂਦਾ ਤੁਹਾਨੂੰ।
ਆਹ ਦੇਖੋ ਜੀ, ਲਸ਼ ਲਸ਼ ਕਰਦੀਆਂ ਚੁੰਨੀਆਂ, ਬਹੁਤ ਸੋਹਣੀਆਂ ਚੁੰਨੀਆਂ ਜੀ। ਆਹ ਲਓ ਜੀ, ਮਸਲੀਨ ਦੀਆਂ। ਕੌਣ ਦਿੰਦਾ ਜੀ ਪਿਓਰ ਕਾਟਨ ਦਾ ਸੂਟ 950 ਰੁਪਏ ਵਿੱਚ, ਉਹ ਵੀ ਪਿਓਰ ਮਸਲੀਨ ਦੀਆਂ ਚੁੰਨੀਆਂ ਵਧੀਆ ਲੱਗੀਆਂ। ਆ
ਆਪਾਂ ਇਸ ਵਾਰ ਜਿਹੜੀ ਆਪਾਂ ਉਹ ਲੈ ਕੇ ਆਂਦੀ ਹੈ ਨਾ ਜੀ ਕੁਆਲਿਟੀ, ਉਹ ਟੋਟਲੀ ਡਿਫਰੈਂਟ ਲੈ ਕੇ ਆਂਦੀ ਆਪਾਂ ਮਾਰਕੀਟ ਨਾਲੋਂ।
ਆ ਗਿਆ ਜੀ ਆਪਣਾ ਲਾਸਟ ਕਲਰ। ਇਹ ਆਪਣਾ ਜੀ ਲਾਸਟ ਕਲਰ ਰਹਿਣ ਵਾਲਾ ਜੀ। ਆ ਲਓ ਜੀ,
ਕਿਉਂਕਿ ਹੁਣ ਜਿਹੜੇ ਕਸਟਮਰ ਦੀ ਜੀ ਆਪਣੇ ਸ਼ਹਿਰ 'ਚ ਜਾਂ ਜੀ ਤਲਵੰਡੀ ਸਾਈਡ ਜਾਂ ਬਠਿੰਡੇ ਸਾਈਡ ਜਿਹਦੇ ਸੂਟ ਜਿਹਾ ਪਾਇਆ ਹੁੰਦਾ, ਉਹਨੂੰ ਪਤਾ ਲੱਗ ਜਾਂਦਾ ਕਿ ਸਾਡੀ ਕੁਆਲਿਟੀ ਗਈ ਹੋਈ ਹੈ ਜੀ।
ਆ ਲਓ ਜੀ, ਬਹੁਤ ਪਿਆਰੇ ਸੂਟ ਹੈ ਜੀ। ਸਾਰੇ ਤੁਹਾਨੂੰ ਪੱਕੀਆਂ ਮੋਹਰਾਂ ਵਾਲੇ ਮਿਲਣਗੇ, ਨਾਲ ਮਿਲਣਗੀਆਂ ਜੀ ਮਸਲੀਨ ਦੀਆਂ ਚੁੰਨੀਆਂ। ਬੇਫਿਕਰ ਹੋ ਕੇ ਤੁਸੀਂ ਸੂਟ ਖਰੀਦੋ ਜੀ। ਆ ਲਓ ਜੀ, ਆ ਰਹਿ ਗਿਆ ਜੀ ਫਰੋਜੀ, ਕਿੱਡਾ ਸੋਹਣਾ ਸੂਟ ਹੈ ਜੀ। ਆ ਲਓ।
ਖੁੱਲੀਆਂ ਡੁੱਲੀਆਂ ਪਿਓਰ, ਮਤਲਬ ਜਿਹੜੀਆਂ ਵਿਚਾਲੇ ਵਿਚਾਲੜਾ ਮੇਲ ਆ ਜਾਂਦਾ ਨਾ ਮਸਲੀਨ ਦੀਆਂ ਚੁੰਨੀਆਂ ਦਾ, ਉਹ ਚੁੰਨੀਆਂ ਲੱਗੀਆਂ ਜੀ। ਜਿਵੇਂ ਅਸੀਂ ਵੇਚਦੇ ਹਾਂ ਜੀ 275 ਦੀ, ਹਨਾ, ਇਹ ਉਹ ਤੋਂ ਅੱਪ ਹੈ ਵੀ ਸੋਹਣੀ ਚੀਜ਼ ਹੈ। ਤੇ ਨਾਲ ਤੁਹਾਨੂੰ ਕਾਟਨ ਦੇ ਸੂਟ ਤੁਸੀਂ ਡੇਲੀ ਰੂਟੀਨ 'ਚ ਪਾਓ, ਘਰੇ ਪਾਓ, ਧੋਤੇ ਦੇ ਉਹੋ ਜਿਹੇ ਦੇ ਉਹੋ ਜਿਹੇ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਜਿਹੜਾ ਵੀ ਤੁਸੀਂ ਸੂਟ ਲੈਣਾ ਪਲੀਜ਼ ਉਹਦੀ ਫੋਟੋ ਪਾਓ, ਸਾਥੋਂ ਸਕੈਨਰ ਮੰਗੋ ਤੇ ਪਲੀਜ਼ ਲੰਮਾ ਟਾਈਮ ਵੀ ਤੁਸੀਂ ਪੈਸੇ ਪਾਉਣ 'ਚ ਜਦੋਂ ਲਾ ਦਿੰਦੇ ਹੋ ਤੇ ਅਸੀਂ ਸੂਟ ਵੇਚ ਦਿੰਦੇ ਹੋ ਤੇ ਬਾਅਦ 'ਚ ਤੁਸੀਂ ਕਹਿ ਦਿੰਦੇ ਹੋ ਵੀ ਅਸੀਂ ਕਢਾਇਆ ਸੀ। ਉਹ ਸਾਡੀ ਮਜਬੂਰੀ ਹੈ ਜੀ, ਸਾਨੂੰ ਕੱਪੜਾ ਵੇਚਣਾ ਸਾਡੀ ਮਜਬੂਰੀ ਹੁੰਦੀ ਹੈ। ਅਸੀਂ
ਅਸੀਂ ਤਾਂ ਇਹ ਕੱਪੜਾ ਵੇਚਣਾ ਜੀ,
ਨਵਾਂ ਲੈ ਕੇ ਆਉਣਾ ਹੁੰਦਾ। ਤੇ ਬਾਕੀ ਸਾਡੇ ਚੈਨਲ ਨੂੰ ਪਲੀਜ਼ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਸਾਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਇਹ ਤੁਹਾਨੂੰ ਦਾਅਵੇ ਨਾਲ ਕਹਿ ਸਕਦੇ ਹਾਂ ਵੀ ਸਾਡੇ ਵਾਲੇ ਰੇਟ ਤੁਹਾਨੂੰ ਕਿਤੋਂ ਨਹੀਂ ਮਿਲਣਗੇ। ਚਾਹੇ ਤੁਸੀਂ ਮੰਡੀ 'ਚ ਕੱਪੜਾ ਸਾਡੇ ਵਾਲਾ ਲੈ ਕੇ ਦਿਖਾਇਆ ਆਇਓ, ਪੁੱਛਿਆ ਆਇਓ ਦੁਕਾਨਦਾਰ ਨੂੰ ਵੀ ਸੂਟ ਕਿੰਨੇ ਦਾ ਮਿਲੂਗਾ। ਸੋ ਆਪ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।